Hello guys, welcome to my new vlog. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਅੱਜ ਅਸੀਂ ਆ ਗਏ, ਛੇਤੀ ਘਰੇ ਆ ਗਏ ਆ। ਛੇਤੀ ਘਰੇ ਆ ਗਏ ਕਿਉਂਕਿ ਮਾਲ ਸੀਗਾ ਨਹੀਂ ਉੱਥੇ, ਤੇ ਇਸ ਕਰਕੇ ਇੱਕ ਤਾਂ ਰਿੰਗ ਨਹੀਂ ਸੀਗੀ ਤੇ ਇੱਕ ਹੋਰ ਕੀ ਸੀਗਾ?
हम्म।
ਕੀ ਸੀਗਾ ਹੋਰ?
एक रिंग नहीं था, एक पाइप नहीं था, एक की राड नहीं थी,
ਹਾਂ, ਇੱਕ ਦੀ ਰਾੜ ਨਹੀਂ ਸੀਗੀ।
तीनों में कुछ नहीं।
ਦੋ ਤਿੰਨ ਚੀਜ਼ਾਂ ਸੀਗੀਆਂ ਤੇ ਉਹ ਮਾਲ ਸੀਗਾ ਨਹੀਂ, ਤੇ ਫਿਰ ਮੈਂ ਕਿਹਾ ਚੱਲ ਫਿਰ ਨਹੀਂ ਆ, ਤੇ ਅਸੀਂ ਫਿਰ ਸਾਢੇ ਕੁ ਤਿੰਨ ਵਜੇ ਅਸੀਂ ਛੁੱਟੀ ਕਰ ਲਈ।
ਸਾਡਾ ਆਰਾਮ ਨਾਲ ਅੱਛਾ ਦੋ ਢਾਈ ਸੌ ਮਾਲ ਉਤਰ ਸੁਬਹ ਦਾ।
ਯਾਰ, ਦੋ ਢਾਈ ਉਤਰਨਾ ਵੀ ਚਾਹੀਦਾ। ਗੱਲ ਇਹ ਹੈ ਕਿ ਫਿਰ ਨਹੀਂ ਤੇ ਫਿਰ ਇਹ ਤਨਖਾਹ ਕਿੱਥੋਂ ਨਿਕਲਣੀ ਹੈ, ਪੈਸੇ ਕਿੱਥੋਂ ਨਿਕਲਣੇ ਨੇ? ਤੇ ਕਿ ਤੂੰ ਥੋੜ੍ਹਾ ਜਿਹਾ ਨਾ ਖਿੱਚ ਕੇ ਰੱਖਿਆ ਕਰ। ਜਿਵੇਂ ਹੁਣ ਅੱਜ ਉਹ ਆਂਟੀ ਨੇ ਕੀ ਕਿਹਾ ਸੀਗਾ, ਯਾਦ ਆ?
ਕੀ? ਠੀਕ ਹੈ।
ਉਹ ਆਂਟੀ ਨੇ ਕਿਹਾ ਸੀਗਾ ਕਿ जब वो कहते हैं ज्योति ने हार मान ली, नट नहीं लगा उससे, याद है?
हाँ। हाँ।
ਤੇ कहती ਪਰ ਮੈਂ ਹਾਰ ਨਹੀਂ ਮਾਨੀ, ਮੈਂ ਆਪਣਾ ਲਗਾਇਆ। ਹੁਣ ਗੱਲ ਇਹ ਕਿ ਉੱਥੇ ਦਾ ਨਟ ਨਾ ਇੱਕ ਥੋੜ੍ਹਾ ਜਿਹਾ ਭਾਰੀ ਆ, ਭਾਰੀ ਆ ਤੇ ਦੂਸਰੇ ਨਟ ਠੀਕ ਆ, ਉਹਦਾ ਸਪਰਿੰਗ ਹੈ ਨਾ, ਸਪਰਿੰਗ ਦੀ ਮਤਲਬ ਕਿ ਇੱਕ ਅੱਧੀ ਚੂੜੀ ਜ਼ਿਆਦਾ ਵਾ।
नट ठीक है। वो स्प्रिंग उसका इतना मोटा है, दबता भी नहीं है जल्दी तरह।
ਤੇ ਦਬਦਾ ਵੀ ਨਹੀਂ ਹੈਗਾ, ਸਪਰਿੰਗ ਵੀ ਥੋੜ੍ਹਾ ਹੈਵੀ ਆ ਤੇ ਦਬਦਾ ਵੀ ਨਹੀਂ ਹੈਗਾ। ਤੇ ਉਹ ਤਾਂ ਹੁਣ ਇਹ ਤੋਂ ਲੱਗ ਨਹੀਂ ਰਿਹਾ ਸੀ ਨਟ ਉਹ, ਤੇ ਉਹ ਕਹਿੰਦੀ ਕਿ ਚੱਲ ਨਹੀਂ ਆ ਇਹ, ਫਿਰ ਕਹਿੰਦੀ ਕਿ ਮੇਰੇ ਤੋਂ ਲੱਗ ਰਿਹਾ ਕਿ ਤੁਸੀਂ ਲਾ ਲਓ। ਫਿਰ ਉਹ ਆਂਟੀ ਨੇ ਤਾਂ ਲਾਇਆ, ਪਰ ਇਹ ਹੈ ਕਿ ਉਹਨੇ ਲਾਉਣ ਤੋਂ ਬਾਅਦ ਉਹਨੇ ਗੱਲਾਂ ਗੱਲਾਂ 'ਚ ਇਹਨੂੰ ਗੱਲ ਜ਼ਰੂਰ ਸੁਣਾਤੀ। ਸੁਣਾਈ ਕਿ ਨਹੀਂ ਸੁਣਾਈ?
हम्म।
ਕੀ ਝੂਠ ਕਹਿ ਰਹੇ ਆ?
और ये ऐसे ही है ना, हर किसी को कोई काम नहीं। अब आंटी को हैंडल लगाना नहीं है तो हैंडल सबसे सौखा है, उनको सौखा काम पसंद है, उनको काम ही औखा पसंद लगाएगा।
ਹਾਂ ਹਾਂ, ਹੁਣ ਉਹ ਆਂਟੀ ਹੈ, ਹੁਣ ਉਹ ਆਂਟੀ ਅੱਜ ਮੇਰੇ ਕੋਲ ਮੈਂ ਨਵੀਂ ਰੱਖੀ ਆ, ਤੇ ਉਹ ਆਂਟੀ ਕਹਿੰਦੀ ਕਿ ਦੇਖ ਮੈਂ ਬੋਕੀ ਨਹੀਂ ਚੜ੍ਹਾ ਪਾਉਂਦੀ ਤੇ ਹੈਂਡਲ ਨਹੀਂ ਚੜ੍ਹਾ ਪਾਉਂਦੀ। ਤੇ ਮੈਂ ਕਿਹਾ ਠੀਕ ਹੈ ਜੀ, ਤੁਸੀਂ ਬੋਕੀ ਹੈਂਡਲ ਨਹੀਂ ਚੜ੍ਹਾ ਪਾਉਂਦੇ, ਕੋਈ ਗੱਲ ਨਹੀਂ, ਤੁਸੀਂ ਇਹ ਦੂਸਰਾ ਕੰਮ ਹੈ, ਦੂਸਰਾ ਕੰਮ ਕਰੋ, ਕੋਈ ਸਾਨੂੰ ਉਹ ਨਹੀਂ ਗਾ, ਸਾਨੂੰ ਤੇ ਕੰਮ ਤੱਕ ਮਤਲਬ ਆ। ਕਿ ਗੱਲ ਇਹ ਹੈ ਕਿ ਅਸੀਂ ਮੈਂ ਉਹਨੂੰ ਵੀ ਇਹ ਚੀਜ਼ ਕਹੀ ਆ ਕਿ ਸਾਨੂੰ ਕੰਮ ਤੱਕ ਮਤਲਬ ਆ ਕਿ ਜਿੰਨਾ ਸਾਡੇ ਵੱਲੋਂ, ਚਾਹੇ ਤੁਸੀਂ ਹੱਸ ਕੇ ਕਰੋ, ਚਾਹੇ ਤੁਸੀਂ ਰੋ ਕੇ ਕਰੋ, ਜਿਵੇਂ ਮਰਜ਼ੀ ਕਰੋ, ਤੁਸੀਂ ਗੱਲਾਂ ਮਾਰੋ, ਜੋ ਮਰਜ਼ੀ ਕਰੋ, ਮੈਂ ਤੁਹਾਨੂੰ ਇਹ ਨਹੀਂ ਕਹੂੰਗਾ ਕਿ ਤੁਸੀਂ ਗੱਲਾਂ ਕਿਉਂ ਮਾਰ ਰਹੇ ਹੋ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿੰਨਾ ਮੈਂ ਤੁਹਾਨੂੰ ਕੰਮ, ਜਿਹੜਾ ਕੰਮ ਦਿੱਤਾ ਹੋਇਆ, ਉਹ ਸ਼ਾਮ ਨੂੰ ਮੇਰਾ ਕੰਮ ਫਾਈਨਲ ਹੋਣਾ ਚਾਹੀਦਾ। ਚਾਹੇ ਤੁਸੀਂ ਗੱਲਾਂ ਮਾਰੋ, ਚਾਹੇ ਘੁੰਮੋ ਫਿਰੋ, ਮੈਂ ਤੁਹਾਨੂੰ ਕੁਛ ਨਹੀਂ ਕਹੂੰਗਾ। ਮੈਂ ਉਹਨਾਂ ਨੂੰ ਇਹ ਚੀਜ਼ ਕਹੀ ਆ। ਤੇ ਹੁਣ ਅੱਜ ਉਹਨਾਂ ਦਾ ਪਹਿਲਾ ਦਿਨ ਸੀਗਾ, ਮੈਂ ਚਲੋ ਕੋਈ ਗੱਲ ਨਹੀਂ, ਪਹਿਲੇ ਦਿਨ ਇਹ ਹੈ ਕਿ ਹੁਣ ਪਹਿਲੇ ਦਿਨ ਜ਼ਿਆਦਾ ਪ੍ਰੈਸ਼ਰ 'ਚ ਵੀ ਕੀ ਪਾਉਣਾ, ਤੇ ਇਸ ਲਈ ਜ਼ਿਆਦਾ ਪ੍ਰੈਸ਼ਰ ਵੀ ਪਾਇਆ ਨਹੀਂ ਮੈਂ। ਤੇ ਬਾਕੀ ਜਿੰਨਾ ਕੁ ਹੋਇਆ ਉਹਨਾਂ ਤੋਂ ਉਹ ਕਰੀ ਗਏ ਨੇ, ਕਿ ਨਹੀਂ? ਬਾਕੀ ਤੈਨੂੰ ਕੀ ਲੱਗਦਾ ਵਾ, ਕਰ ਲੈਣਗੇ?
ठीक है।
ਬਾਕੀ ਇਹ ਕਿ ਚਲੋ ਕਰਨਗੇ ਤਾਂ ਹੌਲੀ ਹੌਲੀ ਫਿਰ ਪਤਾ ਲੱਗੂਗਾ ਕਿ ਹਾਂ ਕਰਦੇ ਆ ਕਿ ਨਹੀਂ ਕਰਦੇ। ਤੇ ਗਾਇਜ਼, ਹੁਣ ਆਪਾਂ ਬਣਾਈ ਆ ਚਾਹ, ਤੇ ਚਾਹ ਦੇ ਨਾਲ ਜੋਤੀ ਤਲੂਗੀ ਬ੍ਰੈਡ, ਤੇ ਬ੍ਰੈਡ ਤਲੂਗੀ, ਤੁਹਾਨੂੰ ਮੈਂ ਤਲਦੀ ਹੋਈ ਦਿਖਾਊਂਗਾ। ਬਲਕਿ ਆਪਾਂ ਲੋਕ ਕੁਝ ਹੋਰ ਹਿਸਾਬ ਨਾਲ ਤਲਦੇ ਸੀਗੇ, ਇਹ ਤਲਦੀ ਇਹ ਤਲਦੀ ਕੁਝ ਹੋਰ ਹਿਸਾਬ ਨਾਲ ਆ। ਤੁਹਾਨੂੰ ਮੈਂ ਉਹ ਚੀਜ਼ ਦਿਖਾਊਂਗਾ, ਠੀਕ ਆ? ਪਹਿਲਾਂ ਚਾਹ ਬਣ ਲੈਣ ਦਿਓ, ਤਾਂ ਮੈਂ ਚਾਹ ਦਿਖਾਉਂਦਾ। ਆਹ ਚਾਹ ਧਰੀ ਹੋਈ ਹੈ ਦੇਖੋ, ਠੀਕ ਆ?
ਆ ਬ੍ਰੈਡ ਰੱਖਿਆ ਹੋਇਆ ਹੈ, ਛੋਟਾ ਜਿਹਾ ਬ੍ਰੈਡ ਇਹ, ਪਰ ਇਹਨੂੰ ਇੱਕਦਮ ਪੂਰਾ ਵਧੀਆ ਬਣਾ ਦੂਗੀ ਇਹ। ਤੇ ਪਹਿਲਾਂ ਹੁਣ ਇਹਨੂੰ ਕਰ ਲੈਂਦੇ, ਚਾਹ ਬਣਾ ਲੈਂਦੇ, ਫਿਰ ਜਦ ਬ੍ਰੈਡ ਤਲੂਗੀ ਤੁਹਾਨੂੰ ਦਿਖਾਊਂਗਾ। ਗਾਇਜ਼, ਆਹ ਦੇਖੋ, ਆਹ ਲੋ ਜੀ, ਬ੍ਰੈਡ ਤਲੀ ਜਾ ਰਹੀ ਅੱਜ। ਹੁਣ ਨਮਕ ਇਹਦੇ ਉੱਪਰ ਨਾ ਵਧੀਆ ਲਾਈ ਪਰ।
ना।
ਹੂੰ ਆ ਆ ਗਿਆ ਜੀ ਨਮਕ, ਤੇ ਚਾਹ ਨਾਲ ਖਾਣ 'ਚ ਨਜ਼ਾਰਾ ਬੜਾ ਆਊਗਾ ਇਹਨੂੰ। ਗਾਇਜ਼, ਕੰਮ ਤੋਂ ਆਏ, ਇੰਨੀ ਭੁੱਖ ਲੱਗੀ, ਦੇਖੋ ਮੈਂ ਬ੍ਰੈਡ ਵੀ ਖਾ ਰਿਹਾ। ਭੁੱਖ ਲੱਗੀ ਬਹੁਤ ਹੋਈ ਹੈ, ਸਵੇਰੇ ਪੇਟ ਖਰਾਬ ਸੀਗਾ, ਥੋੜਾ ਕੁਝ ਖਾਣ ਨੂੰ ਜੀ ਨਹੀਂ ਕਰ ਰਿਹਾ ਸੀਗਾ। ਦੁਪਹਿਰੇ ਵੀ ਰੋਟੀ ਖਾਈ ਹੈ, ਇੰਨੀ ਨਹੀਂ ਖਾਈ ਹੈ ਕਿਉਂਕਿ ਜੀ ਨਹੀਂ ਕਰਦਾ ਸੀਗਾ। ਹੁਣ ਐ ਲੱਗ ਰਿਹਾ ਸੀ ਮੈਂ ਸਰੀਰ ਠੀਕ ਆ, ਹੁਣ ਰੋਟੀ ਖਾਈ ਜਾਊਗੀ। ਹੈਂ ਗਾਇਜ਼, ਆਹ ਦੇਖੋ, ਬ੍ਰੈਡ ਆ ਗਈ ਤਲ ਕੇ, ਚਾਹ ਆ ਗਈ। ਹੁਣ ਤੁਹਾਨੂੰ ਮੈਂ ਬਾਈਟ ਲੈ ਕੇ ਦਿਖਾਣਾ ਕਿਹੋ ਜਿਹਾ ਹੈ। ਬ੍ਰੈਡ ਸੋਹਣੇ ਲੱਗਦੇ ਤਲ ਤਲ ਕੇ। ਬ੍ਰੈਡ ਕੌਣ ਖਾਂਦਾ ਤੁਹਾਡੇ ਵਿੱਚੋਂ, ਇਹ ਦੱਸਿਓ। ਕਈ ਬੰਦੇ ਹੁੰਦੇ ਮੈਂ ਜਿਹੜੇ ਕਿ ਖਾਂਦੇ ਨਹੀਂਗੇ, ਪਰ ਤਲ ਕੇ ਬ੍ਰੈਡ ਮੈਨੂੰ ਬੜੇ ਸਵਾਦ ਲੱਗਦੇ ਆ। ਹੂੰ ਇੱਕਦਮ ਕੜਕ ਕੜਕ ਆ।
नमक ठीक है?
ਹੈਂ?
नमक।
ਹਾਂ, ਨਮਕ ਵੀ ਠੀਕ ਆ, ਵਧੀਆ ਬਣਾਇਆ ਭਾਈ। ਗਾਇਜ਼, ਮੋਟਰਸਾਈਕਲ ਲਾਣਾ ਪੈਣਾ ਵਾ, ਆ ਜਾ। ਇਹ ਕਹਿੰਦੀ ਮੋਟਰਸਾਈਕਲ ਇੱਥੇ ਖੜਾ ਕਰੋ, ਇਹਨੇ ਝਾੜੂ ਮਾਰਨਾ। ਗਾਇਜ਼, ਇਹਨੇ ਮੋਟਰਸਾਈਕਲ ਉੱਥੇ ਪਤਾ ਕਿਉਂ ਲਵਾਇਆ? ਇਹ ਬੰਦੀ ਨੇ ਉੱਥੇ ਝਾੜੂ ਲਾਣਾ, ਤੇ ਝਾੜੂ ਕਰਕੇ ਮੈਨੂੰ ਇੱਥੇ ਪਾਈ ਨੂੰ ਫਟਾਫਟ ਉਹਨੇ ਉਠਾਤਾ। ਹੁਣ ਆ ਦੇਖੋ ਕੀ ਕਰਦੀ ਹੈ। ਇਹਨੂੰ ਮੈਂ ਦਿਖਾਊਂਗਾ ਨਹੀਂ, ਬਸ ਆਹ ਦੇਖੋ ਝਾੜੂ ਮਾਰ ਰਹੀ ਹੈ। ਦੇਖੋ ਇੱਥੇ ਆਹ ਸਾਰਾ ਝਾੜੂ ਮਾਰ ਰਹੀ ਹੈ, ਆਹ ਇੱਥੇ ਝਾੜੂ ਮਾਰ ਰਹੀ ਹੈ, ਦੇਖੋ, ਦੇਖ ਰਹੇ ਹੋ? ਵਾਹ। ਗਾਇਜ਼, ਜੇ ਕਿਸੇ ਦਾ ਕਲੱਚ ਟਾਈਟ ਹੋਵੇ ਨਾ, ਆਹ ਕਲੱਚ ਵਾਲੀ ਤਾਰ ਦਿਖ ਰਹੀ ਹੈ, ਜੇ ਟਾਈਟ ਹੋਵੇ, ਇੱਕ ਆਹ ਨਟ, ਇੱਕ ਆਹ ਨਟ, ਇਹ ਦੋਨਾਂ ਨੂੰ ਮਾੜਾ ਮਾੜਾ ਢਿੱਲਾ ਕਰ ਲਿਓ ਤੇ ਤਾਰ ਢਿੱਲੀ ਹੋ ਜਾਣੀ ਹੈ ਤੇ ਕਲੱਚ ਤੁਹਾਡਾ ਵਧੀਆ ਚੱਲਣ ਲੱਗ ਜਾਣਾ। ਮੈਂ ਇਹ ਕੀਤੀ ਸੀ ਚੀਜ਼, ਆਹ ਦੇਖੋ, ਪਹਿਲਾਂ ਗਰੀਸ ਗਰੂਸ ਲਾਇਆ, ਸਭ ਕੁਛ ਲਾਇਆ ਸੀਗਾ, ਪਰ ਨਹੀਂ ਹੋ ਰਿਹਾ ਸੀ। ਤੁਹਾਨੂੰ ਗਰੀਸ ਇੱਥੇ ਦਿਖ ਰਿਹਾ ਹੋਣਾ, ਇਹ ਆਹ ਦੇਖੋ। ਹੁਣ ਉਸ ਵਾਰ ਫਿਰ ਮੈਂ ਮੈਨੂੰ ਦੱਸਿਆ ਕਿਸੇ ਨੇ, ਹਾਂ ਮੈਂ ਢਿੱਲਾ ਕੀਤਾ। ਹੁਣ ਦੇਖੋ ਫਸਟ ਕਲਾਸ ਹੋ ਰਿਹਾ। ਨਹੀਂ ਤੇ ਪਹਿਲਾਂ ਇਹ ਚੀਜ਼ ਦੀ ਪ੍ਰੋਬਲਮ ਆ ਰਹੀ ਸੀ। ਜੇ ਕਿਸੇ ਦਾ ਢਿੱਲਾ ਹੋਵੇ ਤੇ ਆਹ ਦੋ ਨਟ ਆ, ਆਹ ਟਾਈਟ ਕਰ ਲਿਓ ਬਸ।
ਜੇ ਕਿਸੇ ਵੀ ਬੰਦੇ ਨੇ Greece gun ਠੀਕ ਕਰਾਉਣੀ ਹੋਵੇ ਜਾਂ ਉਹਦਾ ਪ੍ਰੈਸ਼ਰ ਨਹੀਂ ਬਣਦਾ ਜਾਂ ਉਹਦੀ ਬੋਕੀ ਕੰਮ ਨਹੀਂ ਕਰ ਰਹੀ, ਬੋਕੀ ਚੇਂਜ ਕਰਾਉਣੀ ਹੋਵੇ ਜਾਂ ਹੈਂਡਲ ਨਹੀਂ ਚੱਲ ਰਿਹਾ ਜਾਂ ਨਟ ਦੇ ਵਿੱਚ ਪ੍ਰੋਬਲਮ ਆ ਜਾਂ ਕੋਈ ਵੀ ਪੁਰਾਣਾ ਪੀਸ ਹੋਵੇ ਜਿਹਨੂੰ ਮਤਲਬ ਕਿ ਕੰਮ ਨਹੀਂ ਕਰ ਰਿਹਾ, ਜਿਹੜਾ ਮਤਲਬ ਕਿ ਪ੍ਰੈਸ਼ਰ ਨਹੀਂ ਬਣਦਾ, ਤੇ ਤੁਸੀਂ ਉਹ ਮੈਨੂੰ ਦਿਖਾ ਦਿਓ ਤੇ ਮੈਂ ਉਹ ਬਿਲਕੁਲ ਸਹੀ ਕਰ ਦੂੰਗਾ। ਜੇ ਕਿਸੇ ਨੂੰ ਨਹੀਂ ਵੀ ਪਤਾ Greece gun ਦਾ, ਤੇ ਮੈਂ ਇੱਥੇ ਸਾਈਡ ਦੇ ਉੱਪਰ ਆ ਦੇਖੋ ਫੋਟੋ ਲਾਤੀ ਹੈ ਤੇ ਆਹ ਹੁੰਦੀ ਆ Greece gun. ਜੇ ਕੋਈ Greece gun ਦਾ ਕੰਮ ਕਰਦਾ ਜਾਂ ਕਿਸੇ ਨੇ Repair ਕਰਾਉਣੀ ਹੈ ਜਾਂ ਕੁਝ ਕਰਾਉਣੀ ਹੈ, ਅਸੀਂ ਉਹ ਵੀ ਕੰਮ ਕਰਦੇ, ਸਭ ਕੁਝ ਕਰਦੇ ਹਾਂ। ਜੇ ਕਿਸੇ ਨੇ ਕਰਾਉਣਾ ਹੋਵੇ ਤਾਂ ਉਹ ਮੈਸੇਜ ਜ਼ਰੂਰ ਕਰੇ। ਡੈਡੀ ਮੇਰੇ ਅਖਬਾਰ ਪੜ੍ਹ ਰਹੇ ਆ। ਆਹ ਦੇਖੋ ਮੇਰੇ ਡੈਡੀ, ਇਹ ਨਹੀਂ ਦੇਖਿਆ ਤਾਂ ਅਖਬਾਰ ਪੜ੍ਹਦੇ ਪਏ, ਹੁਣੇ ਆਏ ਨੇ ਵਿਚਾਰੇ। ਦੋ ਦਿਨ ਮੀਂਹ ਪਿਆ, ਮੀਂਹ ਪੈਣ ਤੋਂ ਬਾਅਦ ਫਿਰ ਉੱਦਾਂ ਦੀ ਗਰਮੀ ਹੋ ਗਈ ਆ। ਨਹੀਂ ਤਾਂ ਦੋ ਚਾਰ ਦਿਨ ਬਸ ਰਾਹਤ ਸੀਗੀ, ਉਸ ਤੋਂ ਬਾਅਦ ਫਿਰ ਦੋ ਦਿਨ ਧੁੱਪ ਵਧੀਆ ਨਿਕਲੀ ਆ ਤੇ ਫਿਰ ਉੱਦਾਂ ਦੀ ਉਹ ਗਰਮੀ ਹੋ ਗਈ ਹੈ। ਤੇ ਬਸ ਬਾਕੀ ਅੱਜ ਦਾ ਵਲੋਗ ਇੰਨਾ ਹੀ ਸੀਗਾ। ਜੇ ਵੀਡੀਓ ਚੰਗੀ ਲੱਗੇ ਤਾਂ like, comment, share, channel subscribe ਕਰ ਦਿਓ ਤੇ ਮਿਲਦੇ ਹਾਂ ਆਪਾਂ ਛੇਤੀ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ।